ਹਾਂਜੀ ਸ਼ੇਰੇ ਪੰਜਾਬ ਜੀ, ਕੀ ਕਹਿਣਾ ਚਾਹੋਗੇ, ਵਾਰਡ ਨੰਬਰ 41 ਤੋਂ ਰਾਜਵੀਰ ਕੌਰ ਜੀ ਨੂੰ, ਜਿਹੜੇ ਤੁਹਾਡੇ ਧਰਮ ਪਤਨੀ ਨੇ, ਉਹਨਾਂ ਨੂੰ ਟਿਕਟ ਨਾਲ ਨਵਾਜਿਆ ਗਿਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸ਼ੇਰੇ ਪੰਜਾਬ ਸਿੰਘ, ਵਾਰਡ ਨੰਬਰ 41, ਹਲਕਾ ਦੱਖਣੀ। ਮੇਰੇ ਮਿਸਿਜ ਰਾਜਬੀਰ ਕੌਰ ਅੱਜ ਆਮ ਆਦਮੀ ਪਾਰਟੀ ਦਾ ਸਾਡੇ ਸੁਪਰੀਮੋ ਕੇਜਰੀਵਾਲ ਸਾਹਿਬ, ਸੰਦੀਪ ਪਾਠਕ ਜੀ, ਪੰਜਾਬ ਦੇ ਪ੍ਰਧਾਨ ਅਮਨ ਅਰੋੜਾ ਜੀ, ਸਾਡੇ ਹਲਕਾ ਦੱਖਣੀ ਐਮਐਲਏ ਡਾਕਟਰ ਇੰਦਰਬੀਰ ਸਿੰਘ ਨਿੱਝਰ, ਅੱਜ ਅਸੀਂ ਪੂਰੀ ਹਾਈ ਕਮਾਂਡ ਦਾ ਤਿਲ ਦਿਲੋਂ ਤੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਅਸੀਂ ਇੱਕ ਆਮ ਘਰਾਂ ਦੇ ਬੱਚੇ, ਆਮ ਘਰਾਂ ਦੇ ਵਰਕਰ, ਇਹ ਕੌਂਸਲ ਦੀ ਟਿਕਟ ਦੇ ਕੇ ਜਿਹੜਾ ਪਾਰਟੀ ਨੇ ਸਾਡੇ ਤੇ ਐਡਾ ਮਾਣ ਤੇ ਭਰੋਸਾ ਜਤਾਇਆ ਵਾ। 21 ਤਰੀਕ ਨੂੰ ਅਸੀਂ ਪੂਰੇ ਇਲਾਕੇ ਨੂੰ ਬੇਨਤੀ ਕਰਦੇ ਹਾਂ ਕਿ ਵੱਧ ਤੋਂ ਵੱਧ ਵੋਟਾਂ ਪਾ ਕੇ, ਇਹ ਸਾਡੀ ਜਿੱਤ ਨਹੀਂ, ਤੁਹਾਡੀ ਆਪਣੀ ਜਿੱਤ ਹੋਊਗੀ। ਇਹ ਸਾਰੀਆਂ ਟਿਕਟਾਂ ਆਪਾਂ ਜਿਤਾ ਕੇ ਪੂਰੇ ਪੰਜਾਬ ਤੋਂ ਆਮ ਆਦਮੀ ਪਾਰਟੀ ਦੀ ਝੋਲੀ ਵਿੱਚ ਪਾਉਣੀਆਂ ਵਾ। ਫਿਰ ਤੋਂ ਅਸੀਂ ਹਾਈ ਕਮਾਂਡ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।